ਨਸ਼ੇ ਦੇ ਰੈਕਿਟ ਦਾ ਪਰਦਾਫਾਸ਼ ਕਰਦੇ ਹੋਏ ਪੁਲਿਸ ਨੇ ਇੱਕ ਹੋਰ ਵੱਡੀ ਕਾਮਯਾਬੀ ਹਾਸਲ ਕੀਤੀ ਹੈ ਕਿ ਇਸ ਕੇਸ ਦੇ ਵਿੱਚ ਤਿੰਨ ਹੋਰ આરોપી ਕਾਬੂ ਕੀਤੇ ਨੇ ਹੁਣ ਤੱਕ ਪੁਲਿਸ ਪੂਰੇ ਮਾਮਲੇ 'ਚ 80 ਰੁਪਏ ਨੂੰ ਕਾਬੂ ਕਰ ਚੁੱਕੀ ਹੈ ਤੇ ਇਹਨਾਂ ਦੇ ਕੋਲੋਂ ਲੱਖਾਂ ਰੁਪਏ ਦੀ ਡਰੱਗ ਮਨੀ ਵੀ ਕਵਰ ਕੀਤੀ ਗਈ ਹੈ ਪੁਲਿਸ ਅਧਿਕਾਰੀਆਂ ਦਾ ਕਹਿਣਾ ਹੈ ਕਿ ਇਹ ਨਸ਼ਾ ਤਸਕਰਾਂ ਦੇ ਤਾਲ ਪਾਕਿਸਤਾਨ ਦੇ ਨਾਲ ਜੁੜੇ ਹੋਏ ਨੇ ਤੇ ਵੱਡੇ ਖੁਲਾਸੇ ਹੋਣ ਦੀ ਉਮੀਦ ਹੈ ਜਿਤੇ ਚੱਲ ਰਹੀ ਹੈ ਬਰੇਡਸਟਾਂ ਸਿਗਾ ਕੇ ਆਪਣੇ ਮਾਨਯੋਗ ਐਸਐਸਪੀ ਅੰਮ੍ਰਿਤਸਰ ਜੀ ਆਤੀ ਸਤਿੰਦਰ ਸਿੰਘ ਸਾਹਿਬ ਦੀ ਬਖੋਨ ਦੇ ਮੁਤਾਬਕ ਜਿਹੜੀ ਕਹੀਂ ਨਸ਼ੇ ਦੇ ਖਿਲਾਫ ਮੈਂ ਵੱਡੀ ਹੋਈ ਹੈ ਉਸੇ ਕੜੀ ਦੇ ਵਿੱਚ ਤੁਹਾਨੂੰ ਪਤਾ ਕਿ ਆਪਾਂ ਪਿਛਲੇ ਦਿਨ ਇਹ ਮਕਦਮਾ 30/24 ਦਰਜ ਕੀਤਾ ਸੀਗਾ ਜਿਹਦੇ ਵਿੱਚ ਆਪਾਂ 4 ਕਿਲੋ 450 ਆਪਣੇ 4.5 ਕਿਲੋ ਦੇ ਕਰੀਬ ਹਿਰੋਇਨ ਜਿਹਦੇ ਵਿੱਚ 3,88,000 ਰੁਪਿਆ ਡਰਗ ਮਣੀ ਸੀਗੀ ਇੱਕ ਪਿਸਤਲ ਸੀਗਾ ਫਾਰ ਸੀਗੀ ਫਰਮਦ ਕੀਤਾ ਸੀਗਾ ਉਸੇ ਕੜੀ ਦੇ ਵਿੱਚ ਫਿਰ ਅੱਗੇ ਲੜੀ ਤੁਰਦੇ ਤੁਰਦੇ ਆ ਉਦੇ ਵਿੱਚ ਬੰਦਾ ਨਾਮਜ਼ਦ ਹੋਇਆ ਸੀਗਾ ਵਿਸ਼ਾਲ ਅਟਾਰੀ ਵਾਲਾ ਫਿਰ ਉਹਦੀ ਕੜੀ ਤੋਂ ਕੇ ਫਿਰ ਆਪਾਂ ਲਿੰਕ ਜੋੜਦੇ ਜੋੜਦੇ ਆ ਜਦੋਂ ਉਹ ਚੰਗੀ ਤਰ੍ਹਾਂ ਪੁੱਛਗਿੱਛ ਕੀਤੀ ਗਈ ਉਹਦੇ ਵਿੱਚੋਂ ਫਿਰ ਦੋ ਬੰਦੇ ਜਿਹੜੇ ਸੀਗੇ ਹਰਮੀਤ ਤੇ ਆਪਣਾ ਹਰੀ ਇਹ ਨਾਮਜ਼ਦ ਹੋਏ ਸੀਗੇ ਨਾਰ ਪਿੰਡ ਨਾਰਲੀ ਤੇ ਪਿੰਡ ਖੁਸਨਵਾਲਾ ਤੇ ਕਿਨਾਂ ਕੋਲੋਂ ਆਪਾਂ ਦੋ ਕਾਰਾਂ ਤੇ ਇੱਕ ਟ੍ਰੈਕਟ ਬਰਾਮਦ ਕੀਤਾ ਸੀਗਾ ਫਿਰ ਉਹਨਾਂ ਦੀ ਅੱਗੇ ਪੁੱਛਗਿੱਛ ਦੇ ਵਿੱਚੋਂ ਫਿਰ ਜਦੋਂ ਅਗਲਾ ਤਨਾਵ ਨੇ ਪੁਸ਼ਟੀ ਕੀਤੀ ਗਹਿਰਾਈ ਦੇ ਨਾਲ ਅਗੋਂ ਫਿਰ ਜਾ ਕੇ ਸਾਨੂੰ ਪਤਾ ਲੱਗਦਾ ਕਿ ਜਿਹੜਾ ਇਹ ਬੰਦੇ ਜਿਹੜੇ ਇਸ ਤੰਦੇ ਦੇ ਵਿੱਚ ਲਿਪਟਾਈ ਨੇ ਜਿੰਨਾ ਪੈਸਾ ਇਹਦੇ ਵਿੱਚੋਂ ਕਮਾਰ ਰਹੇ ਆ ਜਾਂ ਕਿਦਾਂ ਕਰ ਰਹੇ ਨੇ ਇਕੱਠਾ ਕਰ ਰਹੇ ਨੇ ਉਹ ਫਿਰ ਇੱਕ ਅ ਰਜੀਵ ਜੈਨ ਨਾਲ ਦਾ ਵਿਅਕਤੀ ਸੀਗਾ ਜਿਹੜਾ ਕਿ ਗ੍ਰੀਨ ਇਨਕਲੇਵ ਅੰਮ੍ਰਿਤਸਰ ਦਾ ਰਹਿਣ ਵਾਲਾ ਜਦੋਂ ਫਿਰ ਆਪਾਂ ਪੁਲਿਸ ਆਪਣੇ ਪਾਰਟੀ ਜਿਹੜੀ ਗਈ ਉੱਥੇ ਉਹਨਾਂ ਨੇ ਜਦੋਂ ਚੈੱਕ ਕੀਤਾ ਜਾ ਕੇ ਉਹਦੇ ਗੱਡੀ ਸਿੱਗੀ ਆਲਟੋ ਜਦੋਂ ਉਹਦੀ ਚੈੱਕ ਟੂ ਕੀਤੀ ਜਾ ਕੇ ਉਹਦੇ ਵਿੱਚੋਂ ਸਾਨੂੰ ਸਰ 8 ਲੱਖ ਰੁਪਏ ਬਰਾਮਦ ਹੁੰਦਾ ਫਿਰ ਉਹਦੇ ਘਰ ਦੀ ਗਹਿਰਾਈ ਨਾਲ ਚੈੱਕ ਕੀਤੀ ਜਾਂਦੀ ਹੈ ਦੌਰਾਨੇ ਸਰਚ ਫਿਰ ਉਹਦੇ ਘਰ ਦੇ ਵਿੱਚੋਂ ਵੀ ਸਾਨੂੰ ਨੀਅਰ ਬਾਊਟ ਕੋਈ ਉੱਪਰ ਵਾਲੇ ਕਮਰੇ ਚੋਂ ਕੋਈ 22 ਲੱਖ ਰੁਪਏ ਬਰਾਮਦ ਹੁੰਦਾ ਇਨ ਦਾ ਮੇਨ ਟਾਈਮ ਜਦੋਂ ਉਹਨੂੰ ਹੋਰ ਕਿਹਦਾਈ ਨਾ ਪੁੱਛਗਿਛ ਕਰਦੇ ਆ ਫਿਰ ਪਤਾ ਲੱਗਦਾ ਕਿ ਉਹਨੂੰ ਫਿਰ ਫਿਰੋਜ਼ਪੁਰ ਤੇ ਆਪਣੇ ਉਥੋਂ ਜ਼ਿਕਰਾਉਂ ਤਾਂ ਬੰਦੇ ਜਿਹੜੇ ਆ ਉਹ ਡਰੱਗ ਮੰਨੀ ਲੈ ਆ ਕੇ ਦੇ ਰਹੇ ਨੇ ਫਿਰ ਸਾਡੀ ਪੁਲਿਸ ਫੋਰਸ ਨੇ ਰੇਡ ਕੀਤੀ ਹੈ ਉਹ ਫੋਰਸ ਪੁਲਿਸ ਫੋਰਸ ਨੇ ਰੇਡ ਕਰਨ ਤੋਂ ਬਾਅਦ ਫਿਰ ਜਦੋਂ ਇੱਕ ਸਕੋਰਪੀ ਗੱਡੀ ਉੱਥੇ ਆ ਖੜੀ ਹੁੰਦੀ ਹੈ ਜਦੋਂ ਸਕੋਰਪੀ ਗੱਡੀ ਨੂੰ ਚੈੱਕ ਕੀਤਾ ਜਾਂਦਾ ਹਣਾ ਕੋਸ਼ਿਸ਼ ਕੀਤੀ ਜਾਂਦੀ ਹੈ ਫਿਰ ਉਹਨਾਂ ਦੀ ਸਕੋਰਪੀ ਗੱਡੀ ਵਿੱਚੋਂ ਲਗਭਗ 25 ਲੱਖ ਦੇ ਕਰੀਬ ਬਰਾਮਦ ਹੋਈ ਹੁੰਦੀ ਹੈ ਸੋ ਕਹਿਣ ਤੋਂ ਭਾਵੇਂ ਹੈਗਾ ਕਿ ਇਹ ਜਿੰਨੀ ਵੀ ਆਪਾਂ ਡਰੱਗ ਮੰਨੀ ਜਿਹੜੀ ਹੈ ਕੱਲ੍ਹ ਕ ਫੜੀ ਹੈਗੀ ਹੈ ਸਾਡੀ ਪੁਲਿਸ ਫੋਰਸ ਨੇ ਮਤੈਦੀ ਨਾਲ ਉਦੇ ਵਿੱਚ ਲਗਭਗ ਇਹ ਬਣ ਜਾਂਦੀ ਹੈ 55 ਲੱਖ ਆ ਸਮਥਿੰਗ ਸੋ ਕੰਤੋਂ ਭਾਵੇਂ ਆ ਕਿ ਇਹ ਫਿਰ ਬੰਦੇ ਜਿਹੜੇ ਆ ਡਰਗ ਮੰਡੀ ਨੂੰ ਅੱਗੇ ਫਿਰ ਹਵਾਲੇ ਦੇ ਰਸਤੇ ਬਾਹਰ ਪੇ ਵਿਦੇਸ਼ੀ ਦੇ ਦੇਖੋ ਤੁਸੀਂ estranah ਕਿ ਇਹ ਬੰਦੇ ਜਿਹੜੇ ਆ ਇਹਨਾਂ ਦੇ ਤਾਰਫ ਤੇ ਨੈਚੁਰਲੀ ਇਹ ਨਹੀਂ ਪਾਕਿਸਤਾਨ ਤੱਕ ਜੁੜੇ ਹੋਏ ਨੇ ਜਿਹੜੇ ਉੱਥੋਂ ਇਹ ਸਮਾਨ ਮੰਗਵਾਉਂਦੇ ਸੀਗੇ ਠੀਕ ਹੈ ਜੀ ਉੱਥੋਂ ਡਰਗ ਮੰਗਵਾਉਂਦੇ ਆ ਡਰਗ ਮੰਗਵਾ ਕੇ ਫਿਰ ਇੱਥੇ ਆਪਣੇ ਅਲੱਗ-ਅਲੱਗ ਤਰੀਕਿਆਂ ਨਾਲ ਜਿਹੜੇ ਇਹਨਾਂ ਨੇ ਉੱਥੇ ਫਿਰ ਸਪਲਾਈ ਕਰਦੇ ਨੇ ਜਿਹੜੇ ਇਹਨਾਂ ਨੂੰ ਮਨੀ ਕਲੈਕਟ ਹੁੰਦੀ ਹੈ ਉਹ ਫਿਰ ਅਗੇ ਜਿਹੜੇ ਆ ਇਹ ਹਵਾਲੇ ਦੇ ਰਸਤੇ ਬਾਹਰ ਭੇਜੇ ਜਾਂਦੇ ਨੇ ਹੁਣ ਤੱਕ ਇਸ ਕੇਸ ਦੇ ਵਿੱਚ ਆਪਾਂ ਅੱਠ ਦੋਸ਼ੀ ਜਿਹੜੇ ਆ ਉਹ ਆਪਾਂ ਫੜ ਚੁੱਕੇ ਆਂ ਜਿਨ੍ਹਾਂ ਵਿੱਚੋਂ ਦੋ ਜਿਹੜੇ ਨੇ ਉਹ ਦੋ ਲੱਗੇ ਤੇ ਸ਼ਾਇਦ ਇਹ ਦੇਖੋ ਇਹਦੀ ਤਫ਼ਤੀਸ਼ ਅਜੇ ਵੀ ਚੱਲ ਰਹੀ ਹੈ ਔਰ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜੇ ਵੀ ਇਹਦੇ ਸਬੰਧ ਵਿੱਚ ਤੱਥ ਸਾਹਮਣੇ ਆਉਣਗੇ ਤੁਹਾਡਾ ਨਾਲ ਸਾਂਝ ਜੂ ਕਰ ਦਿੱਤੇ ਜਾਂਦੇ ਆ। ਉਹਦੇ ਵਾਸਤੇ ਆਪਾਂ ਪੂਰੀ ਕੋਖ ਨਾ ਜਾਂਚ ਰਹੇ ਆ, ਪਰਖਾਲ ਕਰ ਰਹੇ ਆ। ਜਿਹੜੇ ਜਿਹੜੇ ਵੀ ਤੱਤ ਸਾਹਮਣੇ ਆਉਣਗੇ ਤੁਹਾਡਾ ਨਾਲ ਜੂ ਸਾਂਝ ਕਰ ਦਿੱਤੇ ਜਾਂਦੇ। ਥੈਂਕ ਯੂ।